ਹੋ? YouTube ਤੇ ਯਾਰ ਲਾਈਵ ਨਹੀਂ ਮਿਲਦੇ ਮੈਨੂੰ ਲੱਗਦਾ, ਬਹੁਤ ਘੱਟ ਲਾਈਵ ਹੁੰਦੇ ਆ YouTube ਤੇ। YouTube ਤੇ ਅਸੀਂ ਦੋ ਤਿੰਨ, ਤੁਸੀਂ ਵੀ ਜਰਮਨ ਆਉਣਾ ਚਾਹੁੰਦੇ ਹੋ ਨਾ, ਜਰਮਨ ਵਾਸਤੇ ਸਪੈਸ਼ਲ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਅਸੀਂ। ਤੇ ਮੈਂ ਸੋਚਿਆ ਕਿ ਅੱਜ ਇੱਦਾਂ ਹੀ ਗੱਲਾਂ ਬਾਤਾਂ ਹੋਣਗੀਆਂ ਲਾਈਵ ਦੇ ਵਿੱਚ ਨਾ, ਕਿ ਤੁਹਾਨੂੰ ਲਾਈਵ ਦੇ ਵਿੱਚ ਹੀ ਸਾਰਾ, ਕਈ ਵਾਰੀ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ, ਇਸ ਕਰਕੇ ਮੈਂ ਤੁਹਾਨੂੰ ਅੱਜ ਲਾਈਵ ਦੇ ਵਿੱਚ ਹੀ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਦੱਸੀਆਂ ਜਾਣਗੀਆਂ ਜਰਮਨ ਬਾਰੇ। ਜਿਹੜੇ ਜਰਮਨ ਨਾਲ ਇੰਟਰਸਟਿਡ ਹੈਗੇ ਨੇ, ਜਿਹੜੇ ਤੇ ਮੇਰੇ ਭੈਣ ਭਰਾ ਪੜ੍ਹਦੇ ਹੈਗੇ ਨੇ, ਕੀ ਕਹਿੰਦੇ ਨੇ ਉਹਦੇ ਵਿੱਚ ਨਾ 10th ਦੇ ਵਿੱਚ ਪੜ੍ਹਦੇ ਹੈਗੇ ਨੇ ਜਾਂ 10ਵੀਂ 12ਵੀਂ 'ਚ ਪੜ੍ਹਦੇ ਹੈਗੇ ਨੇ, ਉਹਨਾਂ ਵਾਸਤੇ ਸਪੈਸ਼ਲ ਲਾਈਵ ਸੈਸ਼ਨ ਹੈਗਾ ਅੱਜ। ਤੇ ਜਾਂ ਜਿਹੜੇ ਸਟੂਡੈਂਟ ਵੀਜ਼ੇ ਆਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਸਪੈਸ਼ਲ ਸੈਸ਼ਨ ਹੈਗਾ। ਜ਼ਰੂਰ ਤੁਸੀਂ ਦੇਖਿਓ ਸਾਡੀ ਇਹ ਵੀਡੀਓ ਨੂੰ, ਮੈਂ ਕਹਿੰਦਾ ਲਾਸਟ ਤੱਕ ਵੀਡੀਓ ਦੇਖੋਗੇ ਲਾਈਵ ਦੇ ਵਿੱਚ ਤੇ ਹਰ ਇੱਕ ਚੀਜ਼ ਤੁਹਾਨੂੰ ਅਸੀਂ ਕਲੀਅਰ ਵੀ ਕਰਾਂਗੇ ਤੇ ਡਾਕੂਮੈਂਟ ਬਾਰੇ, ਚੈੱਕ ਲਿਸਟ ਬਾਰੇ, ਕਿੱਦਾਂ ਅਪਲਾਈ ਕਰਨਾ, ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੇ ਵੀ। ਪਰ ਤੁਸੀਂ ਵੀਡੀਓ ਜੇ ਪੂਰੀ ਦੇਖੋਗੇ ਤੁਸੀਂ। ਇਹ ਲਾਈਵ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਅਸੀਂ ਲਾਈਵ ਦੇ ਵਿੱਚ ਹੀ ਗੱਲਾਂ ਬਾਤਾਂ, ਕੀ ਪਤਾ ਹੁਣ ਕੋਈ ਭੈਣ ਭਰਾ ਆ ਜਾਏ ਤੇ ਅਸੀਂ ਲਾਈਵ ਦੇ ਵਿੱਚ ਹੀ ਗੱਲਾਂ ਬਾਤਾਂ ਕਰ ਫਿਰ ਸਕਦੇ ਹਾਂ। ਤੇ ਤਾਂ ਕਰਕੇ ਮੈਂ ਅੱਜ ਲਾਈਵ ਬੈਠਾ ਹੈਗਾ ਵਾਂ। ਤੇ ਤੁਸੀਂ ਵੀ ਜੇ ਤੁਸੀਂ 10ਵੀਂ ਕਰਦੇ ਹੋ ਨਾ, 12ਵੀਂ ਕਰਦੇ ਹੋ, ਉਸ ਤੋਂ ਬਾਅਦ ਕੋਈ ਬੱਚਾ ਸੋਚਦਾ ਕਿ ਜਰਮਨ ਕਿੱਦਾਂ ਆਉਣਾ ਮੈਂ, ਉਹਦੇ ਵਾਸਤੇ ਬੈਸਟ ਆਪਸ਼ਨ ਦੋ ਆਪਸ਼ਨਾਂ ਹੁੰਦੀਆਂ ਨੇ। ਜਾਂ ਤੇ ਉਹ ਸਮੈਸਟਰ ਪਹਿਲਾ ਇੱਕ ਕਰਕੇ ਬੈਚਲਰ ਦਾ ਤੇ ਸਟੱਡੀ ਬੇਸ 'ਤੇ ਆ ਸਕੇ, ਤੇ ਉਹ ਵੀ ਲੋਕਲ ਯੂਨੀਵਰਸਿਟੀ ਦੇ ਵਿੱਚ, ਜਾਂ ਉਹ ausbildung ਬੇਸ 'ਤੇ ਆ ਸਕਦਾ। ausbildung ਦੇ ਬੇਸ 'ਤੇ, ਜਿਹਨੂੰ ਵੋਕੇਸ਼ਨਲ ਟ੍ਰੇਨਿੰਗ ਕਿਹਾ ਜਾਂਦਾ, ਉਹ ਕਰਨ ਆ ਸਕਦਾ, ਜਾਂ ਤੇ ਉਹ ਲੈਂਗੁਏਜ ਕੋਰਸ 'ਤੇ ਆ ਸਕਦਾ। ਲੈਂਗੁਏਜ ਕੋਰਸ ਦੇ ਵਿੱਚ ਇਹਨਾਂ ਤਿੰਨਾਂ ਦੇ ਵਿੱਚ ਜਿਹੜਾ ਤੁਹਾਨੂੰ ਡਿਫਰੈਂਟ ਮੈਂ ਦੱਸ ਦਿੰਦਾ, ਜਿਹੜਾ ਵੋਕੇਸ਼ਨਲ ਟ੍ਰੇਨਿੰਗ ਤੇ ਸਟੂਡੈਂਟ ਵੀਜ਼ਾ, ਉਹਦੇ ਵਿੱਚ ਤੁਹਾਨੂੰ ਬਲੋਕ ਅਕਾਊਂਟ ਚਾਹੀਦਾ ਹੀ ਚਾਹੀਦਾ। ਤੇ ਜਿਹੜਾ ਨੋਰਮਲ, ਕੀ ਕਹਿੰਦੇ ਨੇ, ਇੱਕ ਮਿੰਟ, ਜਿਹੜਾ ਨੋਰਮਲ ਤੁਹਾਨੂੰ ausbildung ਚਾਹੀਦੀ ਹੁੰਦੀ, ਉਹਦੇ ਵਿੱਚ ਤੁਹਾਨੂੰ ਸੈਲਰੀ ਤੁਹਾਡੀ ਚਾਹੀਦੀ ਹੁੰਦੀ ਹੈ 939 ਯੂਰੋ। 939 ਯੂਰੋ ਜੇ ਤੁਹਾਡੀ ਸੈਲਰੀ ਹੈਗੀ ਹੈ ਨਾ, ਤੁਸੀਂ 939 ਯੂਰੋ ਜੇ ਤੁਸੀਂ ਕਹੋਗੇ ਤੁਹਾਡੀ ਸੈਲਰੀ ਹੈਗੀ ਹੈ, ਤਾਂ ਤੁਸੀਂ ਫਿਰ ਤੁਹਾਨੂੰ ਬਲੋਕ ਅਕਾਊਂਟ ਦੀ ਕੋਈ ਲੋੜ ਨਹੀਂ ਹੈਗੀ। ਫਿਰ ਤੁਹਾਨੂੰ ਬਲੋਕ ਅਕਾਊਂਟ ਬਣਾਉਣ ਦਾ ਕੋਈ ਮਸਲਾ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਜਦੋਂ ਮਰਜ਼ੀ auf jeden Fall German 'ਚ ਆ ਸਕਦੇ ਹੋ। ਮੈਂ ਮਾੜਾ ਜਿਹਾ ਚੈੱਕ ਕਰ ਰਿਹਾ ਵਾਂ। ਹਾਂ, ਹੁਣ ਠੀਕ ਆ। ਪਤਾ ਨਹੀਂ ਤੁਸੀਂ ਦੇਖਦੇ ਪਏ ਹੋ ਨਹੀਂ, ਪਤਾ ਨਹੀਂ ਤੁਸੀਂ ਦੇਖਦੇ ਪਏ ਹੋ ਨਹੀਂ। ਆਹੋ, ਹਾਂਜੀ, ਤੇ ਗੱਲ ਅਸੀਂ ਕਰ ਰਹੇ ਸੀ ਕਿ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਜਾਏ ਨਾ, ਵੱਖਰਾ ਵੱਖਰਾ ਡਿਸੀਜ਼ਨ ਹੁੰਦਾ। ਹਰ ਇੱਕ ਬੰਦਾ ਕਹਿੰਦਾ ਯਾਰ ਮੈਂ ਬਾਹਰ ਜਾਵਾਂ, ਪੈਸੇ ਕਮਾਵਾਂ। ਕੋਈ ਕਹਿੰਦਾ ਮੈਂ ਬਹੁਤ ਜ਼ਿਆਦਾ ਪੈਸੇ ਕਮਾਵਾਂ, ਕੋਈ ਕਹਿੰਦਾ ਯਾਰ ਪਹਿਲਾਂ ਮੈਂ ਪੈਸਾ ਕਮਾ ਕੇ ਆਪਣਾ ਥੋੜ੍ਹਾ ਬਹੁਤਾ ਪੜ੍ਹ ਲਾਂ, ਫਿਰ ਬਾਅਦ ਨੂੰ ਪੈਸਾ। ਪਰ ਜਿਹੜੀ ਸਹੀ ਸਹੀ ਰਸਤਾ ਤੁਹਾਨੂੰ ਦਿਖਾਇਆ ਨਹੀਂ ਜਾਂਦਾ। ਸਹੀ ਰਸਤਾ ਜਿਹੜੀ ਤੁਸੀਂ ਦੇਖਣਾ ਚਾਹੁੰਦੇ ਹੋ ਨਾ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਜੇ ਤੁਸੀਂ ਮਾਂ ਪਿਓ ਦਾ ਦੇਣ ਤਾਰਨਾ ਨਾ, ਫਿਰ ਤੁਸੀਂ ਮਾਂ ਪਿਓ ਦਾ ਕਦੇ ਵੀ ਦੇਣ ਨਹੀਂ ਦੇ ਸਕਦੇ। ਪਰ ਜੇ ਤੁਸੀਂ ਬਾਹਰ ਆਉਂਦੇ ਹੋ ਸਟੱਡੀ ਬੇਸ 'ਤੇ, ਮੈਂ ਜ਼ਰੂਰ ਇਹ ਤੁਹਾਨੂੰ ਕਹਿੰਦਾ ਕਿ ਪੜ੍ਹਿਆ ਕਰੋ, ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਜੇ ਤੁਸੀਂ ਪੜ੍ਹ ਜਾਓਗੇ ਨਾ, ਤਾਂ ਪੜ੍ਹਾਈ ਤੋਂ ਬਾਅਦ ਤੁਸੀਂ ਜੋ ਮਰਜ਼ੀ ਕਰਦੇ ਰਹੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਪੜ੍ਹਾਈ ਤੋਂ ਬਾਅਦ ਪੈਸਾ ਬੜਾ। ਪਰ ਜੇ ਤੁਸੀਂ ਪੜ੍ਹੇ ਨਹੀਂ, ਪੈਸੇ ਪਿੱਛੇ ਪੈ ਗਏ, ਫਿਰ ਪੈਸਾ ਘੱਟ ਹੈ। ਕਮਾ ਤਾਂ ਲਓਗੇ ਤੁਸੀਂ, ਪਰ ਉਨਾ ਨਹੀਂ ਕਮਾਇਆ ਜਾਣਾ, ਤੁਹਾਡੀ ਮਿਹਨਤ ਬਹੁਤ ਲੱਗਣੀ। ਤੁਸੀਂ ਮਤਲਬ ਕਿ ਇੱਕ ਗਧਾ ਹੁੰਦਾ, ਗਧਾ ਦਿਹਾੜੀ ਕਰਦਾ ਰਹਿੰਦਾ ਹੈ ਨਾ, ਮਤਲਬ ਕਿ ਗਧਾ ਕਦੇ ਵੀ ਘੋੜਾ ਨਹੀਂ ਬਣ ਸਕਦਾ। ਹੁਣ ਘੋੜਾ ਦੇਖੋ, ਘੋੜੇ ਨੂੰ ਜਦੋਂ ਰੇਸ ਹੁੰਦੀ ਉਦੋਂ ਦੌੜਾਇਆ ਜਾਂਦਾ, ਪਰ ਉਹਦੀ ਖਿਦਮਤ ਕਿੰਨੀ ਕੀਤੀ ਜਾਂਦੀ, ਕਿੰਨੇ ਪੈਸੇ ਲੱਗਦੇ ਉਹਦੇ 'ਤੇ, ਉਹਦੀ ਮਿਹਨਤ। ਪਰ ਜਿਹੜਾ ਗਧਾ ਹੈ, ਉਹ ਗਧੇ ਨੂੰ ਕਦੀ ਵੀ ਇੱਜ਼ਤ ਨਹੀਂ ਦਿੱਤੀ ਜਾਂਦੀ, ਉਹਦੇ ਕੋਲ ਹਮੇਸ਼ਾ ਕੰਮ ਲਿਆ ਜਾਂਦਾ।
ਗਧੇ ਨੂੰ ਕਦੀ ਵੀ ਇੱਜ਼ਤ ਨਹੀਂ ਦਿੱਤੀ ਜਾਂਦੀ, ਉਹਦੇ ਕੋਲ ਹਮੇਸ਼ਾ ਕੰਮ ਲਿਆ ਜਾਂਦਾ।
ਤਾਂ ਕਰਕੇ ਕਹਿੰਦਾ ਕਿ ਤੁਸੀਂ ਵੀ ਪੜ੍ਹਾਈ ਕਰੋ, ਪੜ੍ਹਾਈ ਕਰਕੇ ਤੇ ਜਿਨ੍ਹਾਂ ਨੇ ਵੀ ਹੁਣ ਲਾਈਵ ਵੀਡੀਓ ਦੇਖੀ ਆ, ਕੋਈ ਵੀ ਲਾਈਵ ਇਸ ਟਾਈਮ ਨਹੀਂ ਆ ਰਿਹਾ, ਤਾਂ ਕਰਕੇ ਅਸੀਂ ਵੀ ਹੁਣ ਲਾਈਵ ਨੂੰ ਅੱਜ ਐਂਡ ਕਰਨ ਲੱਗੇ ਆ। ਕੱਲ੍ਹ ਤੋਂ ਫੇਰ ਲਾਈਵ ਤੁਹਾਡੇ ਨਾਲ ਬੈਠਾਂਗੇ, ਲਾਈਵ ਗੱਲਬਾਤ ਕਰਾਂਗੇ ਤੁਹਾਡੇ ਨਾਲ, ਤੇ ਤੁਸੀਂ ਵੀ ਜ਼ਰੂਰ ਸਾਡੇ ਨਾਲ ਗੱਲਬਾਤ ਕਰਿਓ। ਮਿਲਦੇ ਤੁਹਾਨੂੰ ਕੱਲ੍ਹ ਨੂੰ।
ਤੁਸੀਂ ਵੀ ਜ਼ਰੂਰ ਸਾਡੇ ਨਾਲ ਗੱਲਬਾਤ ਕਰਿਓ। ਮਿਲਦੇ ਤੁਹਾਨੂੰ।